ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਸੂਈਆਂ ਵਿੱਚ ਤੇ ਇੱਕ ਗੱਭਣ, ਤਿੰਨ ਵਹਿੜਾਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ।
ਠੀਕ ਆ, ਪਹਿਲਾ ਨੰਬਰ ਜਿਹੜੀ ਆਪਾਂ ਇਹ ਜਰਸੀ ਬੱਚੀ ਦੇਖਦੇ ਪਏ ਆ, ਕਿਆ ਕੁ ਵਜੇ ਸੂਈ ਆ?
ਇਹ ਰਾਤ ਸੂਈ ਹੈ ਬਈ ਦਸ ਕੁ ਵਜੇ।
ਠੀਕ ਹੈ, ਜੇਰ ਇਹਦੀ ਆ ਪਈ ਆ ਨਾ। ਬੱਚਾ ਇਹਨੇ ਕੀ ਦਿੱਤਾ?
ਬੱਸੀ ਹੈ ਜੀ।
ਠੀਕ ਹੈ, ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਬੋਲਾ ਚਾਰ ਕੁ ਲੀਟਰ ਚੋਇਆ ਜੀ।
ਚਵਾਈ ਚ ਵੀ ਓਕੇ ਆ?
ਹਾਂਜੀ ਹਾਂਜੀ, ਚਵਾਈ ਓਕੇ।
ਠੀਕ ਹੈ, ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਪਾ ਦੋਗੇ?
ਦੁੱਧ ਦਾ ਅੰਦਾਜ਼ਾ ਜੀ ਮੰਨ ਲਓ ਚੌਦਾਂ ਤੇ ਪੰਦਰਾਂ ਲੀਟਰ ਪਾ ਦਿਓ ਜੀ।
ਚੌਦਾਂ ਪੰਦਰਾਂ ਲੀਟਰ ਦੁੱਧ ਮੰਨ ਕੇ ਲੈ ਲਈਏ ਬੰਦਾ।
ਹਾਂਜੀ ਹਾਂਜੀ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ ਗਈਆਂ ਤੇ ਚੋਣ ਚਵਾ ਦੀ ਪੂਰੇ ਨਰਮ ਆ ਪੂਰੀ ਚਵਾਈ ਦੀ।
ਹਾਂਜੀ ਹਾਂਜੀ, ਇਹ ਧਾਰਾਂ ਸਾਹਮਣੇ ਹੀ ਤੁਹਾਡੇ।
ਠੀਕ ਹੈ, ਸੋ ਚਵਾਈ ਦੇਖੋ ਬੰਬਾ ਜਮਾ ਇੱਕ ਨੰਬਰ, ਪਿੱਛੇ ਬੱਚੀ ਆ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ ਤੇ ਚਾਰ ਲੀਟਰ ਦੇ ਲਗਭਗ ਬੋਲਾ ਇਹਦਾ ਚੋਇਆ ਵਾ। ਜੇਰ ਇਹਦੀ ਆ ਪਈ ਆ। ਤੇ ਰੇਟ ਵੀਰੇ ਕੀ ਹੋਊ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ।
ਹੋਊਗਾ ਵਾਜਬ ਜਮਾ?
ਹਾਂਜੀ ਹਾਂਜੀ, ਜਾਇਜ਼ ਹੋਊਗਾ ਜੀ।
ਤੋਰੀ ਬਾਹਰ ਨੂੰ ਇਹਨੂੰ।
ਤੋ
ਸੋ ਵੀਰੋ ਪਹਿਲੇ ਨੰਬਰ ਤੇ ਦੂਸਰਾ ਸੂਆ ਬੈੜ ਜਰਸੀ ਸੂਈ ਵੀ ਆ, ਰਾਤ ਦੀ ਸੂਈ ਵੀ ਆ, ਪਿੱਛੇ ਇਹਦੇ ਬੱਚੀ ਆ, ਜੇਰ ਵਗੈਰਾ ਡਾਨਾ ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ। ਚੌਦਾਂ ਲੀਟਰ ਦੁੱਧ ਮੰਨ ਕੇ ਲੈ ਲਓ ਵੀ ਇੰਨਾ ਕੁ ਦੁੱਧ ਆਰਾਮ ਨਾਲ ਦੇ ਦੂਗੀ। ਤੇ ਰੇਟ ਵੀਰ ਕਹਿੰਦਾ ਫੋਨ ਤੇ ਹੋਊ ਬਿਲਕੁਲ ਵਾਜਬ ਜਮਾ, ਨਾਰਮਲ ਰੇਟ ਦੇ ਵਿੱਚ ਆ। ਤੇ ਬਾਕੀ ਥਣ ਥੁਣ ਦੇਖੋ ਸੋਹਣਾ ਬੱਚੀ ਨੇ ਕੱਢਿਆ, ਬਲੈਚਾ ਥੋੜਾ ਬੱਚੇ ਨੂੰ ਦੌੜਦੀ ਆ ਤੇ ਥਣ ਲੈ ਵੀ ਸਾਫ ਸੁਥਰੀ ਆ, ਚਵਾਈ ਬਿਲਕੁਲ ਇੱਕ ਨੰਬਰ ਆ। ਤੇ ਵੀਰੇ ਦੂਜੇ ਨੰਬਰ ਜਿਹੜੀ ਆਪਾਂ ਡੱਬੀ ਬੱਚੀ ਦੇਖੀ ਨੇ ਸੂਈ ਵੀ,
ਦੂਜੇ ਸੂਏ ਜੀ।
ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ ਨੌ ਕੁ ਦਿਨ ਹੋ ਗਏ ਜੀ।
ਠੀਕ ਹੈ, ਬੱਚਾ ਕੀ ਹੈ, ਮੇਲ ਕਾ?
ਹਾਂਜੀ, ਬੱਚਾ ਜੀ।
ਠੀਕ ਹੈ, ਜੇ ਜੇ ਅਜੂ ਡਾਨਾ ਜਮਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਰੈਡੀ ਹੋਇਆ ਇਸ ਵਕਤ?
ਇਸ ਪੰਦਰਾਂ ਲੀਟਰ ਤਿਆਰ ਹੈ ਜੀ।
ਪੰਦਰਾਂ ਲੀਟਰ ਜਮਾ ਦੋ ਟਾਈਮ ਚਵਾ ਦਾਂਗੇ।
ਭਾਵੇਂ ਤਿੰਨ ਟਾਈਮ ਚੋਲੇ।
ਠੀਕ ਹੈ, ਚਵਾਈ ਚ ਵੀ ਇੱਕ ਨੰਬਰ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਮੰਨ ਲਓ ਸਤਾਰਾਂ ਤੇ ਅਠਾਰਾਂ ਲੀਟਰ ਮੰਨ ਲਈ, ਪੰਦਰਾਂ ਇਸ ਟਾਈਮ ਤਿਆਰ ਹੈ ਜੀ।
ਚੋਣ ਚਵਾ ਦੀ ਓਕੇ ਆ।
ਹਾਂਜੀ ਹਾਂਜੀ।
ਤੋਰੇ ਵਾਰ ਨੂੰ ਇਹਨੂੰ। ਸੋ ਵੀਰੋ ਸਤਾਰਾਂ ਲੀਟਰ ਦੁੱਧ ਮੰਨ ਕੇ ਲੈ ਲਿਓ, ਪੰਦਰਾਂ ਲੀਟਰ <clears throat> ਬਿਲਕੁਲ ਨੈਟ ਹਾਜ਼ਰ ਆ। ਅੱਜ ਨੌ ਦਾ ਅੱਠ ਨੌ ਦਸ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ ਤੇ <clears throat> ਪਿੱਛੇ ਬੱਚਾ ਮੇਲ ਕਾਫ ਆ। ਤੇ ਰੇਟ ਵੀਰ ਕੀ ਹੋਊ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ।
ਸੋ ਰੇਟ ਵੀਰ ਕਹਿੰਦਾ ਫੋਨ ਤੇ ਹੋਊ, ਬਿਲਕੁਲ ਵਾਜਬ ਹੋਊ ਇਹਦਾ। ਸੋ ਵੀਰੋ ਤੋਰਾ ਵਗੈਰਾ ਦੇਖ ਸਕਦੇ ਹੋ ਬੈਠ ਦਾ, ਜਿੰਦ ਜਾਣਾ <clears throat> ਪਲੀ ਪੁਲੀ ਵੀ ਵਧੀਆ ਹੈਗੀ। ਤੇ ਸਵੇਰ ਦਾ ਟਾਈਮ ਹੈ, ਇਸ ਵਕਤ ਚਵਾਈ ਇਹਦੀ ਹੋਈ ਜਿਹੜੀ ਵੀਡੀਓ ਕਵਰ ਕਰਦੇ ਪਏ ਆਪਾਂ, ਸਹੀ ਸਾਢੇ ਅੱਠ ਵਜੇ ਦਾ ਟਾਈਮ ਹੈ। ਆਪਾਂ ਨੂੰ ਘਰਾਂ ਘਰਾਂ 'ਚ ਪਤਾ ਸੱਤ ਵਜੇ ਚਵਾਈ ਹੋ ਜਾਂਦੀ ਹੈ। ਸੋ ਦੇਖੋ ਲੇਵਾ, ਬਸ ਲੈ ਚੱਲ ਕੋਈ ਚੱਕਰ ਨਹੀਂ। ਸੋ ਦੇਖੋ ਲੇਵਾ ਵਗੈਰਾ ਇਹਦਾ। ਤੇ ਵੀਰੇ ਤੀਜੇ ਨੰਬਰ ਜਿਹੜੇ ਆਪਾਂ ਗੱਭਣ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਦੂਜੇ ਸੂਏ ਸੂੰਦੀ।
ਕਿਆ ਇੱਕ ਦਿਨ ਲੈ ਜੂਗੀ ਜੀ?
ਇਹ ਲੈ ਜਾਓ, ਹਫਤਾ ਲੈ ਜਾਓ ਜੀ।
ਇੱਕ ਹਫਤਾ ਸੂਣ ਚ ਬਾਕੀ ਪਿਆ। ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਪਹਿਲੇ ਸੂਏ ਦਾ ਜੀ ਮੰਨ ਲਓ ਉੱਨੀ ਲੀਟਰ ਦਿੱਤਾ ਹੋਇਆ।
ਠੀਕ ਹੈ, ਇਸ ਵਾਰ ਗੈਸਿਆ ਕਰੀਏ ਵੀਹ ਤੋਂ ਪਾਰ ਵਾਲੀ ਹੈਗੀ ਹੈ।
ਹਾਂਜੀ ਹਾਂਜੀ,
ਤੇ ਸੂਣ ਚ ਹਫਤਾ ਬਾਕੀ ਪਿਆ।
ਹਾਂਜੀ।
ਤੋਰੇ ਬਾਹਰ ਨੂੰ ਇਹਨੂੰ।
ਤੋੜ ਦੇ।
ਸੋ ਵੀਰੋ, ਦੂਸਰਾ ਸੂਆ ਸੂੰਦੀ ਪਈ, ਇੱਕ ਹਫਤਾ ਸੂਣ ਚ ਬਾਕੀ ਪਿਆ। ਤੇ ਬਾਕੀ ਲੇਵਾ ਦੇਖੋ, ਥਣ ਬਹੁਤ ਸੋਹਣਾ ਮੁੱਠੀ ਵਾਲਾ ਲੱਗਿਆ ਵਾ ਹਨਾ, ਤੇ ਹਵਾਨਾ ਇਹਨੇ ਅੱਗੇ ਪਿੱਛੇ ਦਾ ਕੱਢਣਾ ਹੈਗਾ।
ਬਹੁਤ ਠੰਡੀ ਸੀ ਜੀ, ਕੋਈ ਗੱਲ ਹੀ ਨਹੀਂ, ਜਿਵੇਂ ਮਰਜ਼ੀ ਕੋਈ ਬਹਿ ਜੇ।
ਠੀਕ ਹੈ,
ਉਧਰ ਬੰਦਾ ਰੱਸਾ ਖੋਲੀ ਜਾਂਦਾ, ਬਾਹਰ ਥੱਲੇ ਨੂੰ ਕੋਈ ਹਾਂ ਕੋਈ
ਮੰਨ ਲਾ ਕੋਈ ਦਿੱਕਤ ਨਹੀਂ ਹਨਾ, ਵੀਹ ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ ਇਹਨੂੰ।
ਹਾਂਜੀ ਹਾਂਜੀ।
ਸੋ ਵੀਰੋ, ਗੱਭਣ ਆ, ਕੱਦ ਕਾਠ ਬਹੁਤ ਆ, ਕਾਲੇ ਰੰਗ ਦੀ ਵਹਿੜ ਹੈਗੀ, ਜਿੰਦ ਜਾਨ ਰਾਜੀ, ਪਲੀ ਪੁਲੀ ਬਹੁਤ ਜ਼ਿਆਦੇ ਆ। ਦੂਜਾ ਸੂਆ ਵੀਰ ਦੱਸਦਾ ਮਾਲਕ ਹੈ ਦੱਸਣ ਅਨੁਸਾਰ ਕੀ ਸੂੰਦੀ ਪਈ ਆ। ਤੇ ਬਾਕੀ ਥਣ ਹਵਾਨਾ ਦੇਖੋ, ਬਿਲਕੁਲ ਗੁੱਲੇ ਵਾਲਾ ਥਣ ਜਮਾ ਹੱਥੀ ਚਵਾਈ ਦਾ। ਸੋ ਦੇਖ ਸਕਦੇ ਹੋ, ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ। ਚੰਗੀ ਸੇਵਾ ਕਰ ਲਗਾ ਬਾ, ਵੀਹ ਲੀਟਰ ਦੁੱਧ ਨੇ ਆਰਾਮ ਨਾਲ ਦੇ ਦੇਣਾਗਾ। ਸੋ ਆਪਾਂ ਤੁਹਾਨੂੰ ਦਿਖਾ ਦਿਆਂ ਤਿੰਨ ਵੈੜਾਂ, ਤੀਜੇ ਨੰਬਰ ਤੇ ਗੱਭਣ, ਸੂਣ 'ਚ ਇੱਕ ਹਫਤਾ ਬਾਕੀ, ਤੇ ਦੋ ਦਿਖਾ ਦਿਆਂ ਤਾਜ਼ੀਆਂ ਸੂਈਆਂ ਵੀਆਂ।
ਬੰਦ।
ਇੱਕ ਨੂੰ ਨੌ ਦਿਨ ਹੋ ਗਏ ਸੂਈ ਨੂੰ ਤੇ ਇੱਕ ਹੈਗੀ ਆ ਦੂਜਾ ਸੂਆ, ਰਾਤ ਦੀ ਤਾਜ਼ੀ ਸੂਈ ਵੀ। ਅਠਾਨਵੇਂ ਸੱਤ ਸੌ ਪੱਚੀ ਅੜਤਾਲੀ ਸੱਤ ਸੌ ਸਤਾਈ ਵੀਰ ਦਾ ਨੰਬਰ ਆ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।